ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ Shiv kheti Sewa centre ਇਕਲਾਹੇ ਤੋਂ ਜੀ। ਆਪਾਂ ਅੱਜ ਤੁਹਾਨੂੰ ਬੇਲਾਂ ਬਾਰੇ ਜਾਣਕਾਰੀ ਦਵਾਂਗੇ, ਜਿਵੇਂ ਕਿ ਖੀਰਾ, ਲੌਕੀ, ਗੋਲ ਘਈਆ, ਇਹਨਾਂ ਬਾਰੇ, ਬੇਲਾਂ ਵਾਲੀ ਫਸਲਾਂ ਬਾਰੇ ਜਾਣਕਾਰੀ ਦਵਾਂਗੇ। ਜਿਵੇਂ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਇੱਕ ਤਾਂ ਖੀਰਾ ਜਿਵੇਂ ਤੇ ਕੱਦੂ ਟੇਢੇ ਜਿਹੇ ਹੋਣ ਲੱਗ ਜਾਂਦੇ ਨੇ, ਉਹਦੇ ਬਾਰੇ ਦੱਸਾਂਗੇ। ਇੱਕ ਕੱਦੂ ਉਹ ਸ਼ਾਈਨਿੰਗ ਨਹੀਂ ਆਉਂਦੀ, ਗੰਦਾ ਜਿਹਾ ਰਹਿੰਦਾ ਫਲ, ਉਹਦੇ ਬਾਰੇ ਦਵਾਂਗੇ। ਜਿਹੜਾ ਆਪਣੇ ਇਹਦੇ ਤੇ ਇੱਕ ਕੈਲਸ਼ੀਅਮ ਤੇ ਬੋਰਨ ਦੀ ਬਹੁਤ ਜ਼ਿਆਦਾ ਘਾਟ ਆਉਂਦੀ ਆ, ਉਹਦੇ ਕਰਕੇ ਫਲ ਵਿੰਗਾ ਹੋਣ ਲੱਗ ਜਾਂਦਾ। ਇੱਕ ਤਾਂ ਤੁਸੀਂ ਜਦੋਂ ਫਲਾਵਰਿੰਗ ਆਉਂਦੀ ਹੈ ਬੇਲਾਂ ਵਾਲੇ ਤੇ, ਉਦੋਂ ਤੁਸੀਂ ਕੈਲਸ਼ੀਅਮ ਤੇ ਬੋਰਨ ਦੀ ਸਪਰੇਅ ਕਰੋ, ਉਹਦੇ ਨਾਲ ਤੁਹਾਡਾ ਫਲ ਵਿੰਗਾ ਨਹੀਂ ਹੋਊਗਾ, ਟੇਢਾ ਨਹੀਂ ਹੋਊਗਾ ਤੇ ਕੁਆਲਿਟੀ ਜ਼ਿਆਦਾ ਬਣੂਗੀ। ਤੇ ਟੇਢੇ ਹੋਣ ਦਾ ਦੂਜਾ ਕਾਰਨ ਇਹ ਹੈ ਕਿ ਮੱਖੀ ਡੰਗ ਮਾਰ ਜਾਂਦੀ ਹੈ, ਉਹਦੇ ਕਰਕੇ ਫਲ ਟੇਢਾ ਹੋਣ ਲੱਗ ਜਾਂਦਾ। ਉਹਦੇ ਲਈ ਤੁਸੀਂ ਇਨਸੈਕਟੀਸਾਈਡ ਯੂਜ਼ ਕਰ ਸਕਦੇ ਹੋ, ਅਮਿੱਡਾ ਹੋ ਗਈ, ਬਾਈਪੈਂਥਰੀਨ ਹੋ ਗਈ, ਇੱਦਾਂ ਦੀ ਸਪਰੇਅ ਕਰ ਸਕਦੇ ਹੋ। ਇਹ ਦੋ ਕਾਰਨ ਨੇ ਜਿਹੜੇ ਬੇਲਾਂ ਨੂੰ ਜ਼ਿਆਦਾ ਨੁਕਸਾਨ ਕਰਦੇ ਨੇ ਤੇ ਫਲ ਨੂੰ ਜ਼ਿਆਦਾ ਗੰਦਾ ਕਰਦੇ ਨੇ। ਕੈਲਸ਼ੀਅਮ ਤੇ ਬੋਰਨ ਦੀ ਘਾਟ ਜ਼ਿਆਦਾਤਰ ਆਉਂਦੀ ਹੈ। ਇੱਕ ਤੁਸੀਂ ਪੋਟਾਸ਼ ਦੀ ਸਪਰੇਅ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਫਲ ਦੀ ਕੁਆਲਿਟੀ ਜ਼ਿਆਦਾ ਬਣਦੀ ਹੈ। ਧੰਨਵਾਦ।